ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬੁਲਾਓ।
ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਸੱਚੇ ਸਤਿਗੁਰੂ ਮਲਕੀਨਾਥ ਮਹਾਰਾਜ ਕੀ ਓਮ ਪ੍ਰਕਾਸ਼ ਮਹਾਰਾਜ ਕੀ ਲਓ ਜੀ ਗੁਰੂ ਪਿਆਰੇ ਸਾਹਿਬ ਸੰਗਤ ਜੀ, ਸਾਡੇ ਸੱਚੇ ਸਤਿਗੁਰੂ ਮਲਕੀਨਾਥ ਜੀ, ਓਮ ਪ੍ਰਕਾਸ਼ ਗੱਬਰ ਜੀ ਚੇਅਰਮੈਨ ਸਾਹਿਬ, ਉਹਨਾਂ ਦੀ ਗ੍ਰਹਿ ਹੇਠਾਂ ਅੱਜ ਅਸੀਂ ਪ੍ਰਧਾਨ ਬਣਾਉਣ ਚੱਲੇ ਆ।
ਜੈ। ਜੈ। ਜੈ।
ਕਿਰਪਾ ਕਰਕੇ ਰੱਖਣੀ ਸੱਚੇ ਸਤਿਗੁਰ ਨੇ ਵੀ, ਗੱਬਰ ਸਿੰਘ ਨੇ ਵੀ, ਹੋਰ ਵੀ ਸੰਗਤਾਂ ਨੇ ਇਹਦੇ ਅੰਗ ਸੰਗ ਰਹੇ, ਮਾਲਕ ਰਹਿਮਤਾਂ ਬਖਸ਼ੇ, ਆਤਮਾ ਨਾ ਕਰੇ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਬੈਠੋ।
ਇਹਨੇ ਆਪਦੇ ਗੁਰੂ ਜੀ ਗੁਰੂ ਮਹਾਰਾਜ ਮਲਕੀਤ ਨਾਥ ਨੂੰ ਯਾਦ ਕਰਦੇ ਹੋਇਆਂ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸੈਦਪੁਰਾ ਪਿੰਡ, ਤਹਿਸੀਲ ਜਨ- ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਗੁਰਮੇਜ ਸਿੰਘ ਦੇ ਘਰ ਪੁੱਜੇ ਆ। ਬੜੇ ਚਿਰ ਦਾ ਕਹਿੰਦਾ ਸੀ ਮੈਨੂੰ ਵੀ ਇਹ ਸੇਵਾ ਦਾ ਮੌਕਾ ਦਿਓ। ਅੱਜ ਫਿਰ ਅਸੀਂ ਉਹਨਾਂ ਸੱਚੇ ਸਤਿਗੁਰ ਮਲਕੀਨਾਥ ਜੀ, ਓਮ ਪ੍ਰਕਾਸ਼ ਗੱਬਰ ਜੀ, ਜਿਨ੍ਹਾਂ ਦੀਆਂ ਹਦਾਇਤਾਂ ਦੇ ਤਾਈਂ ਜੋ ਚੱਲ ਰਹੇ ਆ ਅਜੇ ਤੱਕ ਤੇ ਚੱਲਦੇ ਰਵਾਂਗੇ, ਅੱਜ ਉਹ ਹਦਾਇਤਾਂ ਦੇ ਤਾਈਂ ਅਸੀਂ ਅੱਜ ਇਹਨੂੰ ਗੁਰਮੇਜ ਸਿੰਘ ਨੂੰ ਪ੍ਰਧਾਨ ਬਣਾਇਆ ਆ। ਇਹਨੂੰ ਇਹ ਕਿਹਾ ਗਿਆ ਕਿ ਤੁਸੀਂ ਹਰ ਇੱਕ ਮਾੜੇ ਦੇ ਨਾਲ ਖੜਨ ਖੜੇ ਹੋਣਾ, ਮਾੜੇ ਦੀ ਮਦਦ ਕਰਨੀ ਆ। ਜਿੱਥੇ ਵੀ ਕਿਸੇ ਨੂੰ ਲੋੜ ਹੈ ਉਹਦੇ ਨਾਲ ਖੜਾ ਹੋ। ਜਿੱਥੇ ਵੀ ਤੈਨੂੰ ਸਾਡੀ ਲੋੜ ਪੈਂਦੀ ਆ, ਅਸੀਂ ਤੇਰੇ ਨਾਲ ਆ। ਸਾਡੇ ਸਤਿਗੁਰੂ ਮਲਕੀਨਾਥ ਜੀ ਸਾਡੇ ਅੰਗ ਸੰਗ ਆ, ਓਮ ਪ੍ਰਕਾਸ਼ ਗੱਬਰ ਜੀ ਵੀ ਸਾਡੇ ਅੰਗ ਸੰਗ ਆ। ਜਿੱਥੇ ਲੋੜ ਪੈਂਦੀ ਆ ਉੱਥੇ ਸੱਦ, ਉੱਥੇ ਤੇਰੀ ਸੁਣਾਈ ਹੋਏਗੀ। ਹੋਰ ਇਹਨੂੰ ਅੱਜ ਪਿੰਡ ਦੇ ਵਿੱਚ ਸੈਦਪੁਰਾ ਪ੍ਰਧਾਨ ਬਣਾ ਕੇ ਹੀ ਬਹੁਤ ਬਹੁਤ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਨੂੰ, ਆਈ ਗਈ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਪ੍ਰਧਾਨਗੀ ਦੀਆਂ। ਗਾੜੀ ਵੀ ਇਸ ਤਰ੍ਹਾਂ ਹੀ ਸੱਚੇ ਸਤਿਗੁਰ ਸਾਡੇ ਅੰਗ ਸੰਗ ਸਹਾਈ ਰਹਿਣ, ਓਮ ਪ੍ਰਕਾਸ਼ ਗੱਬਰ ਜੀ ਸਾਡੇ ਅੰਗ ਸੰਗ ਸਹਾਈ ਰਹਿਣ। ਇਸ ਤਰ੍ਹਾਂ ਅਸੀਂ ਇਹ ਤੀਰਥ ਦਾ ਨਾਮ ਜਿਹੜਾ ਵੱਧ ਚੜ੍ਹ ਕੇ ਰੋਸ਼ਨ ਕਰਾਂਗੇ। ਦੂਜੀ ਬੇਨਤੀ ਆ ਕਿ ਅਸੀਂ ਚਾਰ ਤਰੀਕ ਨੂੰ ਸ਼ੁਭ ਯਾਤਰਾ ਗੋਲ ਬਾਗ ਤੋਂ ਚੱਲਣੀ ਆ।
ਉਹਨਾਂ ਨੇ ਚਾਰ ਸਵੇਰੇ ਗੇਟਾਂ ਤੇ ਘੁੰਮਣੀ ਆ ਪ੍ਰਭਾਤ ਫੇਰੀ। ਉੱਥੇ ਇਹਨਾਂ ਨੇ ਵੀ ਇਹ ਭਰੋਸਾ ਦਵਾਇਆ ਵੀ ਵੱਧ ਚੜ੍ਹ ਕੇ ਸੰਗਤ ਜਿਹੜੀ ਆ ਉੱਥੇ ਲੈ ਕੇ ਆਵਾਂਗੇ। ਅਸੀਂ ਵੀ ਵੱਧ ਚੜ੍ਹ ਕੇ ਵੱਧ ਤੋਂ ਵੱਧ ਜਿੰਨਾ ਵੀ ਸਹਿਯੋਗ ਦਿੱਤਾ ਜਾਂਦਾ ਸੰਗਤ ਦਾ ਲੈ ਕੇ ਸੰਗਤ ਜਾਣੀ ਆ। ਇਹਨਾਂ ਨੂੰ ਇਹ ਕਿਹਾ, ਸਾਡੇ ਸਤਿਗੁਰਾਂ ਦੇ ਸੰਦੇਸ਼ੇ ਨੇ, ਉੱਥੇ ਵੱਧ ਚੜ੍ਹ ਕੇ ਜਿੰਨਾ ਹਿੱਸਾ ਪਾਉਣਾ, ਜਿੰਨਾ ਵੀ ਪੈਂਦਾ ਓਨਾ ਹੀ ਪਾਓ ਸਾਧ ਸੰਗਤ ਦੇ ਨਾਲ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਹਨਾਂ ਦੇ ਨਾਲ ਆਪਾਂ
ਪਿੰਡ ਸੈਦਪੁਰ ਖੁਰਦ ਤੋਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕਿ ਸਾਡੀ ਬਹੁਤ
ਤੇ ਮੰਗਲ ਸਿੰਘ ਨੂੰ ਸਰ ਪ੍ਰਧਾਨ ਬਣਾਇਆ ਗਿਆ ਜੀ।
ਸਾਨੂੰ ਪਤਾ ਹੈ।
ਤੇ ਜੋ ਅਸੀਂ ਜ਼ਿਆਦਾ ਕਹਿਣਗੇ, ਆਪਾਂ ਜੀ ਗਰੀਬਾਂ ਦੀ ਮਦਦ ਕਰਾਂਗੇ ਜੀ, ਨਾਲ ਹੋ ਕੇ ਮੋਢੇ ਨਾਲ ਮੋਢਾ ਦੇ ਕੇ ਆਪਾਂ ਖੜਾਂਗੇ ਜੀ।
ਸਤਿਗੁਰੂ ਮਲਕੀਤ ਨਾਥ ਸਿੰਘ ਦਾ
ਧੂਣਾ ਟਰੱਸਟ।
ਹਾਂਜੀ, ਸਤਿਗੁਰੂ ਮਲਕੀਤ ਸਿੰਘ ਦੇ ਨਾਲ ਜੀ, ਜੋ ਇਹਨਾਂ ਨੇ ਪ੍ਰਧਾਨ ਸਿੰਘ ਚੁਣਿਆ ਸਾਨੂੰ, ਤੇ ਆਪਾਂ ਵੱਧ ਤੋਂ ਵੱਧ ਨਾਲ ਇਹਨਾਂ ਦੇ ਖੜਾਂਗੇ ਜੀ।
ਸੇਵਾਦਾਰ।
ਗੱਬਰ।
ਗੱਬਰ ਸਿੰਘ ਜੀ, ਪ੍ਰਧਾਨ ਸਿੰਘ ਜੀ।
ਇਸ ਦੇ ਨਾਲ ਗੱਲਬਾਤ
ਉਹਨਾਂ ਦੀ ਹਦਾਇਤਾਂ ਤੇ ਚੱਲਾਂਗੇ।
ਇਹਨਾਂ ਦੀ ਹਦਾਇਤ ਤੇ ਚੱਲਾਂਗੇ ਜੀ ਮਹਾਰਾਜ।